ਹਾਂਜੀ ਵਾਹਿਗੁਰੂ ਜੀ, ਚੋਲਾ ਸਾਹਿਬ ਬਦਲਣ ਦੀ ਜੋ ਸੇਵਾ ਅੱਜ ਆਰੰਭ ਹੋਈ ਸੀ ਗੁਰਦੁਆਰਾ ਸਾਹਿਬ ਵਿਖੇ, ਸਭ ਤੋਂ ਪਹਿਲਾਂ ਜਦੋਂ ਆਪਾਂ ਪੁਰਾਣਾ ਚੋਲਾ ਸਾਹਿਬ ਉਤਾਰਦੇ ਹਾਂ ਨਾ, ਤੇ ਅੱਜ ਨਵਾਂ ਰਿਕਾਰਡ ਬਣਿਆ ਪੰਡੋਰੀ ਨਗਰ ਦੇ ਵਿੱਚ। ਨਗਰ ਪੰਡੋਰੀ ਦੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਿੰਘ ਨੇ ਬਾਬਾ ਬਲਵੰਤ ਸਿੰਘ ਦੀ, ਬਾਬਾ ਬਲਵੰਤ ਸਿੰਘ ਜੀ ਦੀ ਧੀ ਰਮਨਦੀਪ ਕੌਰ, ਉਮਰ ਹੈਗੀ ਜੀ 14 ਸਾਲ? ਹਾਂਜੀ, 13 ਸਾਲ ਬਾਅਦ, ਕਿਆ ਬਾਤ ਹੈ। ਉਮਰ ਹੈਗੀ 13 ਸਾਲ ਤੇ ਇਹ ਕੁੜੀ ਅੱਜ ਚੜ੍ਹੀ ਆ ਨਿਸ਼ਾਨ ਸਾਹਿਬ ਤੇ, ਜਿਹੜਾ ਕਿ ਹੈਗਾ 85 ਫੁੱਟ ਉੱਚਾ। ਬਹੁਤ ਵੱਡੀ ਗੱਲ ਆ ਇਹ, ਨਿੱਕੀ ਉਮਰ ਦੇ ਵਿੱਚ ਵੱਡੀਆਂ ਮੱਲਾਂ ਮਾਰਨ ਵਾਲੀ ਗੱਲ ਆ ਵੀ, ਹਨਾ। ਹੌਸਲਾ ਦੇਖੋ ਤੁਸੀਂ ਕੁੜੀ ਦਾ, 85 ਫੁੱਟ ਉੱਪਰ ਜਾਣਾ ਨਿਸ਼ਾਨ ਸਾਹਿਬ ਤੇ, ਉਹ ਵੀ ਇੱਕ ਇੰਨੀ ਛੋਟੀ ਉਮਰ ਦੇ ਵਿੱਚ, ਹਨਾ, ਬਹੁਤ ਵੱਡੀ ਗੱਲ ਆ। ਇਸ ਕਰਕੇ ਆਪਾਂ ਇਹਨਾਂ ਨੂੰ ਸਨਮਾਨਿਤ ਕਰਾਂਗੇ ਆਪਣੇ ਕਲੱਬ ਵੱਲੋਂ। ਤੇ ਮੈਡਲ ਪਾਓ ਜੀ, ਇੱਧਰ, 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 ਹਾਂ ਪਾਓ, ਪਾਓ। ਬੋਲੇ ਸੋ ਨਿਹਾਲ। ਤੇ ਦੂਜਾ ਮੈਡਲ ਆਪਾਂ ਦੇਣਾ ਜੀ, ਬੱਚੀ ਆ ਗਗਨਦੀਪ ਕੌਰ, ਹੈ ਨਾ? ਗਗਨਦੀਪ ਕੌਰ, ਇਹਨੂੰ ਕਿਉਂ ਮੈਡਲ ਦੇਣਾ ਜੀ? ਕਿਉਂਕਿ ਜਦੋਂ ਤੋਂ ਆਪਾਂ ਸਵੇਰ ਤੋਂ ਸੇਵਾ ਤੇ ਲੱਗੇ ਹੋਏ ਆ ਤਾਂ ਇਸ ਬੱਚੀ ਨੇ ਸਾਰਿਆਂ ਨੂੰ ਪਾਣੀ ਪਿਆਇਆ ਹੈਗਾ, ਜਾਣੀ ਪਹਿਲੇ ਬੋਲ ਇਹ ਪਾਣੀ ਲੈ ਕੇ ਆਉਂਦੀ ਸੀ, ਨਾਲੇ ਭਾਂਡੇ ਵੀ ਜਾਣੀ ਚੱਕ ਕੇ ਲਿਆਉਂਦੀ, ਸਾਰਾ ਕੁਝ ਕਰਦੀ ਹੈ, ਕੋਈ ਸੇਵਾ ਕਰਦੀ ਵਧੀਆ। ਚਲੋ ਜੀ, ਮੈਡਲ ਪਾਓ ਇਹਨਾਂ ਨੂੰ, ਗਗਨਦੀਪ ਕੌਰ ਨੂੰ। ਬੋਲੇ ਸੋ ਨਿਹਾਲ। ਬਹੁਤ ਵਧੀਆ ਜੀ, ਸਾਰਿਆਂ ਦਾ ਧੰਨਵਾਦ। ਤੇ ਬਹੁਤ ਵੱਡੀ ਗੱਲ ਆ ਵੀ, ਹਨਾ, ਇੱਕ ਗ੍ਰੰਥੀ ਸਿੰਘ ਬਾਬਾ ਜੀ ਦੀ ਕੁੜੀ ਦੇਖ ਲਓ, ਐਡੀ ਵੱਡੀ ਦਲੇਰ ਕੁੜੀ, ਠੀਕ ਹੈ ਜੀ।
ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲੱਥਾ, ਦੂਖ ਰੋਗ ਮਨ ਸਗਲੇ ਲੱਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਣ ਕੀਰਤਨ ਗਾਈਐ, ਦਿਨਸ ਰੈਣ।
ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੂਖ ਰੋਗ ਮਨ ਸਗਲੇ ਲਥਾ। ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਨ ਹਰ ਕੀਰਤਨ ਗਾਈਐ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੂਖ ਰੋਗ ਮਨ ਸਗਲੇ ਲਥਾ। ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। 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 ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ।